ਅ, ਦੇਖੋ, ਬੜੀ ਦੁਖਦਾਈ ਘਟਨਾ ਹੋਈ ਸੀਗੀ ਵੀ ਪਿਛਲੇ ਇੱਕ ਡੇਢ ਮਹੀਨੇ ਪਹਿਲਾਂ ਇੱਥੇ ਦੇ ਜਿਹੜੇ ਪ੍ਰਵਾਸੀ ਫੈਮਿਲੀ ਹੈ, ਉਹਨਾਂ ਦੇ ਇੱਕ ਚੌਦਾਂ ਸਾਲ ਦੀ ਨਾਬਾਲਗ ਲੜਕੀ ਨੂੰ ਬਹਿਲਾ ਫੁਸਲਾ ਕੇ ਇੱਕ ਬੰਦਾ ਸੰਤੋਸ਼ ਨਾਮ ਦਾ ਉਹ ਲੈ ਕੇ ਜਿਹੜਾ ਅ, ਰਾਜਪੁਰੇ ਤੋਂ ਭੱਜ ਗਿਆ ਸੀਗਾ ਤੇ ਜਿਹੜਾ ਪਰਿਵਾਰ ਸਾਡੇ ਕੋਲ ਆਇਆ, ਪਰਿਵਾਰ ਨੇ ਆਸ਼ੰਕਾ ਜਤਾਈ ਕਿ ਸਾਡੀ ਬੇਟੀ ਨੂੰ ਵੇਚ ਨਾ ਦੇ ਤੇ ਜਾਨੋਂ ਮਾਰਨ ਦੀ ਵੀ ਜਿਹੜੀ ਇਹਨਾਂ ਨੂੰ ਜਿਹੜੀ ਆਸ਼ੰਕਾ ਸੀਗੀ ਕਿ ਸਾਡੀ ਬੇਟੀ ਨੂੰ ਕੋਈ ਜਾਨ ਤੋਂ ਵੀ ਮਾਰ ਸਕਦਾ।
ਹੂੰ ਹੂੰ
ਇਸ ਪ੍ਰਤੀ ਫਿਰ ਅਸੀਂ ਇੱਥੇ ਦੇ ਜਿਹੜੇ ਇੰਚਾਰਜ ਆ ਸਾਡੇ ਨਿਸ਼ਾਨ ਜੀ ਬਲਦੇਵ ਜੀ ਤੇ ਐਸਐਚਓ ਸਾਹਿਬ, ਅਸੀਂ ਉਹਨਾਂ ਨੂੰ ਆਪਣੀ ਜਿਹੜੀ ਆ ਟੀਮ ਮਿਲੀ ਹੈ ਸਾਡੀ ਤੇ ਉਸ ਸੰਬੰਧੀ ਜਿਹੜੀ ਹੈ ਕੱਲ ਪੁਲਿਸ ਦੀ ਜਿਹੜੀ ਮੁਸਤੈਦੀ ਨੇ ਤੇ ਉਹ ਬੰਦਾ ਅਸੀਂ ਰਿਕਵਰ ਕਰਿਆ ਤੇ ਬੜਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਵੀ ਰਾਜਪੁਰਾ ਪੁਲਿਸ ਪ੍ਰਸ਼ਾਸਨ ਦਾ।
ਹੂੰ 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 ਤੇ ਕੁੜੀ
लड़की को बहला फुसला के ले गया संतोष।
हाँ, क्या उम्र थी लड़की की?
चौदह साल की उम्र थी सर उस लड़की की।
संतोष की क्या उम्र है?
संतोष के पास चार लड़कियां हैं, पांच लड़कियां हैं उसके पास और उसकी घरवाली भी साथ है और वो ले गया था सर।
हाँ। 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 तो कितने तुम आपके साथ ही रहता था?
नहीं नहीं, पास में रहता था।
हाँ, तो फिर कितने अ, समय बाद जो है लड़की?
आ, एक सवा महीना हो गया सर उसको।
अच्छा।
सवा महीने बाद पुलिस वालों के जरिए हमने उसको पकड़ लिया। पुलिस वालों ने हमारी सेवा की है, उनका धन्यवाद।
हाँ। हम्म।
और, और प्रधान जी भी आ गए थे हमारे, सरपंच, उन्होंने भी हमारी सेवा की और हमारी लड़की वहाँ मिल गई है।
हम्म। हम्म। ठीक है, तो क्या क्या कहना चाहते हो जिन्होंने आपकी लड़की को भगाया, संतोष?
हम सर उसको सज़ा कराना चाहते हैं, उसको दंड मिलना चाहिए।
ਸਰ, ਕੀ ਮਾਮਲਾ ਹੈ ਇਹ ਜਿਹੜਾ ਅੱਜ ਤੁਸੀਂ ਰਿਕਵਰ ਕੀਤਾ ਜੀ?
ਅ, ਸਰ
ਇੱਕ ਲੜਕੀ ਜਦੌਲੀ ਤੋਂ ਭੱਜ ਗਈ ਸੀ, ਉਹ ਨਾਂ ਸੰਤੋਸ਼ ਨਾਂ ਦਾ ਲੜਕਾ ਸੀ, ਉਹ ਭਜਾ ਕੇ ਲੈ ਗਿਆ ਸੀ ਅਤੇ ਉਹਦੀ ਕਾਫੀ ਅਸੀਂ ਭਾਲ ਕੀਤੀ, ਮੁੜ ਕੇ ਲੋਕੇਸ਼ਨ ਲੋਕੇਸ਼ਨ ਲੈ ਕੇ ਉਹ ਯੂਪੀ ਚਲਾ ਗਿਆ ਸੀ ਲੈ ਕੇ ਲੜਕੀ ਨੂੰ। ਚੌਦਾਂ ਸਾਲ ਦੀ ਲੜਕੀ ਸੀ ਅਤੇ ਅੱਜ ਅਸੀਂ ਲਿਆਂਦਾ ਨੂੰ ਫੜ ਕੇ ਪੇਸ਼ ਕਰ ਰਹੇ ਹਾਂ ਕੋਰਟ 'ਚ ਇਹਨੂੰ ਅੱਜ।
ਸਰ, ਲੜਕੇ ਦੀ ਕਿੰਨੀ ਕੁ ਉਮਰ ਹੈ?
ਲੜਕੇ ਦੀ ਅਠਾਈ ਤੀਹ ਦੇ ਕਰੀਬ ਦੱਸਦੇ ਨੇ।
ਵਿਆਹਿਆ ਹੋਇਆ ਸੀਗਾ ਸਰ?
ਲੜਕਾ ਵਿਆਹਿਆ ਸੀ।
ਅ, ਸਰ ਜਿਸ ਤਰ੍ਹਾਂ ਪਰਿਵਾਰ ਦੱਸ ਰਿਹਾ ਸੀਗਾ, ਕੋਈ ਮੈਡੀਕਲ ਵਗੈਰਾ ਵੀ ਕਰਾ ਰਹੇ ਹੋ ਜੀ?
ਨਹੀਂ, ਸਭ ਕੁਝ ਕਰਾਵਾਂਗੇ, ਮੈਡੀਕਲ ਕਰਾਵਾਂਗੇ, ਲੜਕੀ ਦਾ ਵੀ ਕਰਾਵਾਂਗੇ, ਲੜਕੇ ਦਾ ਵੀ ਕਰਾਵਾਂਗੇ ਅਤੇ ਹੁਣ ਕੋਰਟ 'ਚ ਪੇਸ਼ ਕਰ ਰਹੇ ਹਾਂ ਲੜਕੇ ਨੂੰ।
ਜੀ, ਮਾਮਲਾ ਦਰਜ ਹੋ ਗਿਆ ਸਰ ਕੋਈ ਧਾਰਾਵਾਂ?
ਮੁਕੱਦਮਾ ਦਰਜ ਪਹਿਲਾਂ ਆਲਰੇਡੀ ਪਹਿਲਾਂ ਹੀ ਦਰਜ ਸੀ।
ਜੀ, ਕੋਈ ਧਾਰਾਵਾਂ ਕਿਹੜੀਆਂ ਕੁਛ ਲੱਗੀਆਂ?
ਹਾਂ, ਤਿੰਨ ਸੌ ਤਰੇਹਠ ਛਿਆਹਠ ਦੇ। ਬਾਕੀ ਹੁਣ ਜੋ ਮੈਡੀਕਲ ਦੇ ਆਧਾਰ 'ਤੇ ਅਸੀਂ ਜੋ ਜੋ ਵੀ ਜਿਵੇਂ ਹੋਇਆ ਵਾਧਾ ਕਰਾਂਗੇ।
ਸਰ, ਇਹਦੇ 'ਚ ਲੱਗਦਾ ਹੈ ਪੌਕਸੋ ਐਕਟ ਵੀ ਅ,
ਲੱਗੇਗਾ ਜੀ, ਲੱਗੇਗਾ। ਲੜਕੀ ਚੌਦਾਂ ਸਾਲ ਦੀ ਹੈ, ਲਾਵਾਂਗੇ ਹੁਣ ਜੇ ਉਹਨੇ ਕੁਛ ਮੈਡੀਕਲ ਦੇ ਆਧਾਰ 'ਤੇ ਜੋ ਵੀ ਆਇਆ ਉਹ ਕਰਾਂਗੇ।